ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਾਂਗੇ ਕਿ ਜੇਕਰ ਪੀਰਾਂ ਦੀ ਸੇਵਾ ਕਰਦੇ ਹਾਂ ਤੇ ਕੀ ਜੇਕਰ ਸਿਗਰਟ ਵੀ ਪੀਂਦੇ ਹਾਂ, ਕੀ ਉਹ ਮਾਲਕ ਦੇ ਨਾਮ ਦਾ, ਪੀਰਾਂ ਦੇ ਨਾਮ ਦਾ ਅਸੀਂ ਵਰਤ ਰੱਖ ਸਕਦੇ ਹਾਂ? ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦਾ ਵੀ ਇੱਥੇ ਜਵਾਬ ਦੇਵਾਂਗੇ ਜੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਤੇ ਕੁਝ ਕਮੈਂਟਾਂ ਦੱਸ ਦਿੰਨੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਪੀਰਾਂ ਦਾ ਚਿਰਾਗ ਰੋਸ਼ਨ ਕਰਾਂ, ਪਰ ਮੈਂ ਹਰ ਰੋਜ਼ ਵੀ ਨਹੀਂ ਲਗਾ ਸਕਦੀ, ਸੋ ਇਹਦੇ ਬਾਰੇ ਨੌਲੇਜ ਨਹੀਂ। ਸੋ ਦੇਖੋ, ਆਪਾਂ ਇੱਕ ਹੀ ਸਲਾਹ ਤੁਹਾਨੂੰ ਦਵਾਂਗੇ ਕਿ ਜਦੋਂ ਵੀ ਘਰ ਵਿੱਚ ਪੀਰਾਂ ਦਾ ਚਿਰਾਗ ਜਗਾਉਣਾ ਹੈ, ਸੋ ਕਿਸੇ ਦੇ ਸਿਆਣੇ ਦੀ ਸਲਾਹ ਦੇ ਨਾਲ ਹੀ ਇਹ ਕਰਮ ਕਰਨਾ ਚਾਹੀਦਾ, ਕਿਉਂਕਿ ਪੀਰਾਂ ਦਾ ਚਿਰਾਗ ਜਿੱਥੇ ਇੱਕ ਵਾਰ ਜਗ ਜਾਂਦਾ ਹੈ ਤਾਂ ਫਿਰ ਜਗਾਉਣਾ ਹੀ ਪੈਂਦਾ ਹੈ। ਸੋ ਸੋਚ ਸਮਝ ਕੇ ਕੋਈ ਵੀ ਕਦਮ ਚੱਕਣਾ ਹੈ। ਸੋ ਬਾਕੀ ਆਪਣੇ ਸਿਆਣਿਆਂ ਦੇ ਨਾਲ ਗੱਲ ਕਰੋ, ਘਰ ਦੇ ਬਜ਼ੁਰਗਾਂ ਦੇ ਨਾਲ ਗੱਲ ਕਰੋ, ਸੋ ਤੁਹਾਨੂੰ ਸਲਾਹ ਦੇ ਸਕਦੇ ਆ। ਅਤੇ ਜੇਕਰ ਕੋਈ ਪਹਿਲਾਂ ਬਜ਼ੁਰਗ ਸੇਵਾ ਕਰਦਾ ਗਿਆ ਪਰ ਅੱਜ ਸੇਵਾ ਨਹੀਂ ਕਰ ਰਹੇ, ਪਹਿਲਾਂ ਚਿਰਾਗ ਕੋਈ ਰੌਸ਼ਨ ਕਰਦਾ ਸੀ ਘਰ ਵਿੱਚੋਂ ਪਰ ਹੁਣ ਨਹੀਂ ਕਰਦੇ, ਤਾਂ ਫਿਰ ਤੁਸੀਂ ਇਹ ਖੋਜ ਕੱਢ ਕੇ ਉਸ ਤੋਂ ਬਾਅਦ ਕਿਸੇ ਸਿਆਣੇ ਦੀ ਸਲਾਹ ਨਾਲ, ਕੋਈ ਫਕੀਰ ਦੀ ਸਲਾਹ ਦੇ ਨਾਲ ਚਿਰਾਗ ਲਗਾ ਕੇ ਫਿਰ ਹੀ ਰੌਸ਼ਨ ਕੀਤਾ ਜਾਂਦਾ ਹੈ। ਸੋ ਪਹਿਲਾਂ ਚਿਰਾਗ ਲਗਵਾਉਣੇ ਪੈਂਦੇ ਆ ਮਾਲਕ ਦੇ ਨਾਮ ਦੇ। ਸੋ ਹਮੇਸ਼ਾ ਹੀ ਕੋਈ ਵੀ ਕਰਮ ਕਰੋ, ਸੋਚ ਸਮਝ ਕੇ ਕਰੋ, ਕਿਉਂਕਿ ਅੱਜ ਤੁਸੀਂ ਸ਼ੁਰੂਆਤ ਕਰਦੇ ਹੋ, ਜੇਕਰ ਕੱਲ੍ਹ ਨੂੰ ਤੁਹਾਡਾ ਮਨ ਬਦਲ ਗਿਆ ਤਾਂ ਤੁਸੀਂ ਕਹੋਗੇ ਕਿ ਅਸੀਂ ਸੇਵਾ ਨਹੀਂ ਕਰਨੀ। ਸੋ ਜਦੋਂ ਸੇਵਾ ਕਰਨੀ ਬੰਦ ਕਰੋਗੇ ਫਿਰ ਦੁੱਖ ਤਕਲੀਫਾਂ ਵੱਧ ਜਾਣਗੇ, ਕਿਉਂਕਿ ਰੁੰਨ ਹੋ ਜਾਂਦੀ ਹੈ ਪੀਰਾਂ ਫਕੀਰਾਂ ਦੀ। ਜਦੋਂ ਅਸੀਂ ਚਿਰਾਗ ਰੌਸ਼ਨ ਜਾਂ ਜੋਤ ਰੌਸ਼ਨ ਕਿਸੇ ਦੇਵੀ ਦੇਵਤੇ ਦੀ ਕਰਦੇ ਹਾਂ ਤਾਂ ਫਿਰ ਉੱਥੇ ਪਹਿਰਾ ਹੋਣ ਲੱਗ ਪੈਂਦਾ ਹੈ, ਅਤੇ ਜਦੋਂ ਆਪਾਂ ਮੰਨਣਾ ਬੰਦ ਕਰ ਦਿੰਦੇ ਹਾਂ ਤਾਂ ਫਿਰ ਔਕੜਾਂ ਜਿਹੜੀਆਂ ਰਸਤੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ, ਨਾਰਾਜ਼ਗੀ ਉਹਨਾਂ ਦੀ ਹੋਣ ਲੱਗ ਪੈਂਦੀ, ਕਿਉਂਕਿ ਜਦੋਂ ਅਸੀਂ ਕਿਸੇ ਦੇਵਤੇ ਨੂੰ ਮੰਨ ਕੇ ਫਿਰ ਛੱਡ ਦੇਵਾਂਗੇ ਫਿਰ ਉਹ ਪਿੱਛਾ ਕਰਨਗੇ। ਸੇਵਾ ਫਿਰ ਚਾਹੇ ਅੱਜ ਕਰ ਲਓ, ਫਿਰ ਚਾਹੇ ਦਸ ਸਾਲ ਅਟਕ ਕੇ ਕਰ ਲਓ, ਕਰਨੀ ਪਵੇਗੀ। ਸੋ ਚਾਹੇ ਆਪਾਂ ਖੁਸ਼ੀ ਦੇ ਵਿੱਚ ਕਰ ਲਈਏ ਅਤੇ ਜਾਂ ਫਿਰ ਗਮੀ 'ਚ ਕਰ ਲਈਏ, ਸੇਵਾ ਆਪਾਂ ਨੂੰ ਕਰਨੀ ਹੀ ਪੈਣੀ ਆ। ਸੋ ਕਈ ਜਣੇ ਦੇਖੇ ਹੈ ਜਿਹੜੇ ਕਿ ਅੱਜ ਸੇਵਾ ਕਰਨੀ ਸ਼ੁਰੂ ਕਰਦੇ ਆ, ਪਰ ਕੁਝ ਮਹੀਨੇ, ਕੁਝ ਸਾਲਾਂ ਬਾਅਦ ਇਹ ਸੇਵਾ ਛੱਡ ਦਿੰਦੇ ਆ, ਤਾਂ ਬਾਅਦ ਵਿੱਚ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸ ਕਰਕੇ ਕਰਮ ਕੋਈ ਵੀ ਕਰੋ, ਸੋਚ ਸਮਝ ਕੇ ਕਰੋ। ਜੇਕਰ ਪੀਰਾਂ ਦੀ ਸੇਵਾ ਕਰਨ ਨੂੰ ਦਿਲ ਕਰਦਾ, ਪਿੰਡ ਵਿੱਚ ਕੋਈ ਦਰਗਾਹ ਹੈ ਤਾਂ ਉੱਥੇ ਤੁਸੀਂ ਜਾ ਕੇ ਚਿਰਾਗ ਰੌਸ਼ਨ ਕਰ ਦਿਓ, ਮਨ ਨੂੰ ਸ਼ਾਂਤੀ ਮਿਲਦੀ ਹੈ ਚਿਰਾਗੀ ਤੇਲ ਪਾ ਕੇ, ਤਾਂ ਤੁਸੀਂ ਉੱਥੇ ਵੀ ਜਾ ਕੇ ਕਰਮ ਕਰ ਸਕਦੇ ਆ।
ਸੋ ਬਸ ਬਾਕੀ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ ਇਹਨਾਂ ਗੱਲਾਂ ਦਾ। ਸੋ ਜੇਕਰ ਅੱਜ ਧਿਆਨ ਨਹੀਂ ਰੱਖਾਂਗੇ ਤੇ ਕੱਲ੍ਹ ਫਿਰ ਆਉਣ ਵਾਲਾ ਸਮਾਂ ਜਿਹੜਾ ਆ ਉਹ ਫਿਰ ਮੁਸ਼ਕਲਾਂ ਜ਼ਿੰਦਗੀ ਵਿੱਚ ਲੈ ਕੇ ਆਉਂਦਾ ਹੈ। ਸੋ ਇਸ ਕਰਕੇ ਸੋਝੀ ਦੇ ਨਾਲ ਹੀ ਚੱਲਣਾ ਹੈ। ਸੋ ਪੀਰਾਂ ਨੂੰ ਯਾਦ ਕਰਨ ਦੇ ਨਾਲ ਇਹ ਨਹੀਂ ਹੈ ਕਿ ਸਾਡੀ ਜ਼ਿੰਦਗੀ ਵਿੱਚ ਮੁਸ਼ਕਲ ਆਵੇਗੀ, ਅੱਜ ਯਾਦ ਕਰਦੇ ਤੇ ਕੱਲ੍ਹ ਨੂੰ ਯਾਦ ਕਰਨੋਂ ਹਟ ਗਏ ਤੇ ਸ਼ਾਇਦ ਮੁਸ਼ਕਲਾਂ ਆਉਣਗੀਆਂ। ਸੋ ਇਸ ਤਰ੍ਹਾਂ ਨਹੀਂ ਹੈ। ਸੋ ਜਦੋਂ ਅਸੀਂ ਚਿਰਾਗ ਰੋਸ਼ਨ ਕਰਨਾ ਸ਼ੁਰੂ ਕਰ ਲੈਂਦੇ, ਜੋਤ ਲਗਾ ਲੈਂਦੇ ਹਾਂ ਉਹਨਾਂ ਦੇ ਨਾਮ ਦੀ, ਤਾਂ ਫਿਰ ਬਾਅਦ ਵਿੱਚ ਔਕੜ ਆਉਂਦੀ ਹੈ ਜਦੋਂ ਅਸੀਂ ਜੋਤ ਜਾਂ ਚਿਰਾਗ ਬੰਦ ਕਰ ਦਿੰਦੇ ਹਾਂ। ਸੋ ਇਸ ਕਰਕੇ ਕਹੀਦਾ ਕਿ ਹਮੇਸ਼ਾ ਧਿਆਨ ਰੱਖੋ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਆਪਣੇ ਬੇਟੇ ਨੂੰ ਬਾਹਰ ਭੇਜਣਾ ਚਾਹੁੰਦੇ ਹਾਂ ਤੇ ਤੁਸੀਂ ਵੀ ਅਰਦਾਸ ਕਰਨਾ ਕਿ ਮੇਰੇ ਬੇਟੇ ਦਾ ਬਾਹਰਲਾ ਕੰਮ ਬਣ ਜਾਵੇ। ਸੋ ਦੇਖੋ, ਜਦੋਂ ਅਸੀਂ ਆਪਣੇ ਮਾਲਕ 'ਤੇ ਵਿਸ਼ਵਾਸ ਰੱਖਦੇ ਹਾਂ, ਸੇਵਾ ਕਰਦੇ ਹਾਂ, ਤਾਂ ਫਿਰ ਉਹ ਪਰਮਾਤਮਾ ਜ਼ਰੂਰ ਸੁਣਦਾ ਹੈ। ਜਦ ਚੰਗਾ ਕਰਮ ਕਰਦੇ ਹਾਂ ਤਾਂ ਫਿਰ ਦਿਲ ਵਿੱਚੋਂ ਡਰ ਕੱਢ ਦੇਣਾ ਚਾਹੀਦਾ ਆ। ਡਰ ਕੱਢ ਕੇ ਅਰਦਾਸ ਕਰੋ। ਜਦੋਂ ਅਰਦਾਸ ਕਰਤੀ ਫਿਰ ਸਾਰੀ ਚਿੰਤਾ ਮੁਕਾ ਦੇਵੋ ਕਿ ਕੋਈ ਪਰੇਸ਼ਾਨੀ ਜ਼ਿੰਦਗੀ ਵਿੱਚ ਆਵੇਗੀ, ਕਿਉਂਕਿ ਜਦੋਂ ਅਸੀਂ ਚਿੰਤਾ ਮੁਕਾ ਦਿੰਦੇ, ਇੱਕ ਵਾਰ ਅਰਦਾਸ ਕਰਤੀ, ਜਿਵੇਂ ਹੁਣ ਘਰ ਦਾ ਮੈਂਬਰ ਹੈ, ਉੱਤੇ ਅਸੀਂ ਵਿਸ਼ਵਾਸ ਰੱਖ ਕੇ ਉਹ ਤੋਂ ਕੋਈ ਚੀਜ਼ ਮੰਗ ਲਈ, ਸਾਨੂੰ ਹੁਣ ਵਿਸ਼ਵਾਸ ਹੋ ਗਿਆ ਕਿ ਉਹ ਅਸੀਂ ਇੰਨੇ ਸਮੇਂ ਦੇ ਵਿੱਚ ਲਈ ਮੰਗੀ ਹੈ ਚੀਜ਼ ਅਤੇ ਉਹ ਸਾਨੂੰ ਅੱਜ ਮਿਲ ਵੀ ਜਾਣੀ ਆ। ਇਸੇ ਤਰ੍ਹਾਂ ਹੈ, ਜਦੋਂ ਤੁਸੀਂ ਆਪਣੇ ਮਾਲਕ ਅੱਗੇ ਅਰਦਾਸ ਕਰਦੇ ਹੋ, ਉਸ ਤੋਂ ਬਾਅਦ ਕੋਈ ਚਿੰਤਾ ਨਹੀਂ, ਮਨ ਵਿੱਚ ਡਾਵਾਂ ਡੋਲ ਨਹੀਂ ਰੱਖਣੀ ਚਾਹੀਦੀ। ਸਿਰਫ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਬਸ ਅਰਦਾਸ ਅਸੀਂ ਆਪਣੇ ਮਾਲਕ ਅੱਗੇ ਕਰਤੀ ਆ, ਬਸ ਸੁਣ ਲਈ ਸਮਝੋ। ਸੋ ਜਦੋਂ ਇਸ ਤਰ੍ਹਾਂ ਨਾਲ ਤੁਸੀਂ ਸੋਚ ਆਪਣੀ ਬਦਲੋਗੇ, ਸੋਚ ਦੇ ਹਿਸਾਬ ਦੇ ਨਾਲ ਉਹ ਪਰਮਾਤਮਾ ਵੀ ਕੰਮ ਕਰਦਾ ਹੈ। ਸੋਚ ਨੂੰ ਆਪਣੀ ਨੂੰ ਖਰੀ ਬਣਾਓ, ਸੋਚ ਇੱਦਾਂ ਦੀ ਬਣਾਓ ਕਿ ਆਪਣੇ ਮਾਲਕ 'ਤੇ ਇੰਨਾ ਕੁ ਵਿਸ਼ਵਾਸ ਪੱਕਾ ਕਰ ਲਓ ਕਿ ਡਾਵਾਂ ਡੋਲ ਹੋਣਾ ਹੀ ਨਾ ਪਵੇ। ਸੋ ਜਦੋਂ ਇਨਸਾਨ ਸੇਵਾ ਤਾਂ ਕਰਦਾ ਹੈ, ਅਰਦਾਸ ਕਰ ਦਿੰਦਾ, ਬਾਅਦ ਵਿੱਚ ਮਨੋ ਹੀ ਮਨ ਡਾਵਾਂ ਡੋਲ ਹੁੰਦਾ ਹੈ ਕਿ ਸ਼ਾਇਦ ਇਹ ਕੰਮ ਬਣੇਗਾ, ਸ਼ਾਇਦ ਨਹੀਂ ਬਣੇਗਾ। ਸੋ ਇਸ ਤਰ੍ਹਾਂ ਦੀ ਚਿੰਤਾ ਜਿਹੜੀ ਉਹ ਮਨ ਵਿੱਚੋਂ ਕੱਢ ਦੇਣੀ ਚਾਹੀਦੀ ਹੈ ਅਤੇ ਕੰਮ ਸਾਰੇ ਫਤਿਹ ਹੋ ਜਾਂਦੇ ਹੈ। ਸੋ ਬਾਕੀ ਮਾਲਕ ਸਭ ਦੀਆਂ ਝੋਲੀਆਂ ਭਰਦਾ, ਜਿਹੜਾ ਵੀ ਉਹਦੇ ਦਰ 'ਤੇ ਝੋਲੀ ਅੱਡਦਾ ਹੈ, ਅੱਜ ਨਹੀਂ ਤਾਂ ਕੱਲ੍ਹ ਝੋਲੀ ਵਿੱਚ ਖੁਸ਼ੀ ਜ਼ਰੂਰ ਪਾਉਂਦਾ ਹੈ। ਚੰਗੇ ਕਰਮ ਦਾ ਚੰਗਾ ਫਲ ਉਹ ਪਰਮਾਤਮਾ ਜ਼ਰੂਰ ਦਿੰਦਾ ਹੈ ਜੀ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਨੂਰ ਦੀਦੀ ਜੀ ਪ੍ਰਣਾਮ ਕਬੂਲ ਕਰਨਾ। ਦੀਦੀ ਜੀ, ਮੇਰਾ ਬੱਚਾ ਕੁਝ ਦਿਨਾਂ ਤੋਂ ਬਿਮਾਰ ਹੈ, ਠੀਕ ਨਹੀਂ ਹੋ ਰਿਹਾ। ਆਪ ਜੀ ਨੂੰ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੇ ਬੱਚੇ ਲਈ ਪੀਰਾਂ ਦੇ ਚਰਨਾਂ ਵਿੱਚ ਅਰਦਾਸ ਕਰਨੀ ਜੀ ਕਿ ਬੱਚਾ ਠੀਕ ਹੋ ਜਾਵੇ। ਸੋ ਦੇਖੋ, ਸਾਡੇ ਵੱਲੋਂ ਤਾਂ ਪਰਮਾਤਮਾ ਤੁਹਾਡੇ 'ਤੇ ਹਮੇਸ਼ਾ ਹੀ ਕਿਰਪਾ ਬਣਾ ਕੇ ਰੱਖੇ, ਇਹ ਅਰਦਾਸ ਹੈ ਜੀ। ਸੋ ਹਮੇਸ਼ਾ ਹੀ ਮਾਲਕ ਦੇ ਚਰਨਾਂ ਨਾਲ ਜੁੜੇ ਰਹੋ। ਸੋ ਬਾਕੀ ਜਿਹੜੀਆਂ ਵੀ ਰੂਹਾਂ ਅੱਜ ਇਹ ਵੀਡੀਓ ਸੁਣ ਰਹੀਆਂ ਆ ਤੇ ਇਹਨਾਂ ਦੇ ਹੱਕ ਅੰਦਰ ਅਰਦਾਸ ਬੇਨਤੀ ਜ਼ਰੂਰ ਕਰਨੀ ਜੀ।
ਸੋ ਇੱਕ ਅਰਦਾਸ, ਛੋਟੀ ਜਿਹੀ ਅਰਦਾਸ, ਪਤਾ ਨਹੀਂ ਕਿਹਦੇ ਮੂੰਹ ਵਿੱਚੋਂ ਇੱਕ ਬੋਲ ਨਿਕਲਿਆ ਹੋਇਆ ਤਾਂ ਕਿਸੇ ਦੇ ਕੰਮ ਆ ਜਾਣਾ। ਕੁਝ ਨਹੀਂ ਪਤਾ ਸਮੇਂ ਦਾ। ਸੋ ਜਿਹੜਾ ਇਨਸਾਨ ਦੂਸਰਿਆਂ ਦਾ ਭਲਾ ਮੰਗਦਾ ਹੈ, ਫਿਰ ਪਰਮਾਤਮਾ ਵੀ ਉਹਦੇ ਨਾਲ ਖੜਦਾ ਹੈ। ਸੋ ਹਰ ਇੱਕ ਦਾ ਭਲਾ ਮੰਗਣਾ ਚਾਹੀਦਾ ਹੈ। ਸੋ ਬਾਕੀ ਇੱਥੇ ਇੱਕ ਕਰਮ ਦੱਸਾਂਗੇ ਕਿ ਜੋ ਚਿਰਾਗ ਰੋਸ਼ਨ ਤੁਸੀਂ ਕਰਦੇ ਹੋ ਦਰਗਾਹ 'ਤੇ, ਤੁਸੀਂ ਉਸ ਚਿਰਾਗ ਦਾ ਤੇਲ ਲੈ ਕੇ ਬੱਚੇ ਦੇ ਮੱਥੇ ਦੇ ਉੱਤੇ ਲਗਾਓ, ਤਾਂ ਜਾਂ ਫਿਰ ਟੂਹੀ 'ਤੇ ਜੋ ਰੀੜ੍ਹ ਦੀ ਹੱਡੀ ਹੈ ਜਾਂ ਨਾਭੀ ਦੇ ਵਿੱਚ ਇੱਕ ਦੋ ਬੂੰਦਾਂ ਉਹ ਪੀਰਾਂ ਦਾ ਨਾਮ ਲੈ ਕੇ ਤੁਸੀਂ ਪਾਓ, ਉਹਦੇ ਨਾਲ ਵੀ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਸੋ ਵਿਸ਼ਵਾਸ ਰੱਖ ਕੇ ਕਰਮ ਖੁਦ ਹੀ ਕਰ ਲਓਗੇ ਤਾਂ ਉਹ ਪਰਮਾਤਮਾ ਜਲਦੀ ਸੁਣਦਾ ਹੈ। ਸੋ ਬਾਕੀ ਦੁਆਵਾਂ ਅਰਦਾਸਾਂ ਤਾਂ ਹਰ ਕੋਈ ਕਰ ਸਕਦਾ ਹੈ, ਜੋ ਅਸੀਂ ਆਪ ਵਿਸ਼ਵਾਸ ਰੱਖ ਕੇ ਕਰਮ ਕਰਨਾ ਹੈ ਤੇ ਉਹਦੇ ਨਾਲ ਇੱਕ ਤਾਂ ਆਪ ਦਾ ਵਿਸ਼ਵਾਸ ਪੱਕਾ ਹੋ ਜਾਂਦਾ ਹੈ ਮਾਲਕ 'ਤੇ, ਤੇ ਇੱਕ ਇਹ ਦੁੱਖ ਤਕਲੀਫਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਸੋ ਵਿਸ਼ਵਾਸ ਹੋਣਾ ਬਹੁਤ ਹੀ ਜ਼ਰੂਰੀ ਆ। ਆਪਾਂ ਵਾਰ-ਵਾਰ ਕਹਿੰਦੇ, ਵਿਸ਼ਵਾਸ ਦੇ ਸਿਰ 'ਤੇ ਹੀ ਸਭ ਕੁਛ ਪਾਇਆ ਜਾ ਸਕਦਾ ਆ। ਇੱਕ ਛੋਟਾ ਜਿਹਾ ਇਹ ਕਰਮ ਹੈ, ਮਨ ਦੇ ਅੰਦਰ ਜਦੋਂ ਤੁਸੀਂ ਇੱਕ ਵਿਸ਼ਵਾਸ ਦੀ ਧਾਰਨਾ ਨੂੰ ਜਗਾਉਂਦੇ ਆ ਤਾਂ ਫਿਰ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਜਾਂਦੇ ਹੈ। ਸੋ ਇਸ ਕਰਕੇ ਵਿਸ਼ਵਾਸ ਨੂੰ ਬਣਾਏ ਰੱਖਣਾ ਬਹੁਤ ਹੀ ਜ਼ਰੂਰੀ ਹੈ। ਸੋ ਪਰਮਾਤਮਾ ਹੋਰ ਕੁਝ ਨਹੀਂ ਮੰਗਦਾ, ਦਿਲੋਂ ਪਿਆਰ ਮੰਗਦਾ ਹੈ। ਜੇਕਰ ਤੁਸੀਂ ਦਿਲੋਂ ਪਿਆਰ ਆਪਣੇ ਮੁਰਸ਼ਿਦ ਨੂੰ ਕਰੋਗੇ ਤੇ ਉੱਤੇ ਯਕੀਨ ਰੱਖੋਗੇ ਤਾਂ ਫਿਰ ਦੇਖੋਗੇ ਮਾਲਕ ਦੀ ਕਿੰਨੀ ਵੱਡੀ ਕਿਰਪਾ ਹੈ। ਫਿਰ ਕੋਈ ਚਾਹੇ ਕਰਮ ਵੀ ਤੁਸੀਂ ਨਾ ਕਰੋ, ਵਿਸ਼ਵਾਸ ਹੀ ਇਕੱਲਾ ਇੱਕ ਜ਼ਿੰਦਗੀ ਵਿੱਚ ਲਾਗੂ ਕਰ ਲਓ, ਇਹਦੇ ਨਾਲ ਹੀ ਜ਼ਿੰਦਗੀ ਜਿਹੜੀ ਆ ਪਲਟ ਕੇ ਉਹ ਪਰਮਾਤਮਾ ਰੱਖ ਦਿੰਦਾ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਪੀਰਾਂ ਦੀ ਸੇਵਾ ਕਰਦੇ ਹਾਂ ਤਾਂ ਕੀ ਅਸੀਂ ਉਹਨਾਂ ਦੇ ਨਾਮ ਦਾ ਵਰਤ ਰੱਖ ਸਕਦੇ ਹਾਂ ਜੇਕਰ ਸਿਗਰਟ ਪੀਂਦੇ ਹੋਵੋ? ਸੋ ਜਿਹੜੀਆਂ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ ਹੈ, ਸਿਗਰਟ ਵੀ ਪੀ ਲੈਂਦੀਆਂ ਹੈ। ਸੋ ਵੈਸੇ ਇੱਥੇ ਇਹ ਕਵਾਂਗੇ ਕਿ ਡੇਲੀ ਦੀ ਆਦਤ ਜਿਹੜੀ ਇਹ ਅਪਣਾਉਣੀ ਨਹੀਂ ਚਾਹੀਦੀ। ਜਦੋਂ ਮਾਲਕ ਵੱਲੋਂ ਇਸ਼ਾਰਾ ਹੋਵੇ ਤਾਂ ਉਦੋਂ ਹੀ ਇਹ ਕਰਮ ਕਰਨਾ ਚਾਹੀਦਾ ਹੈ। ਸੋ ਇਹ ਜਦੋਂ ਅਸੀਂ ਹਰ ਰੋਜ਼ ਆਦਤਾਂ ਨੂੰ ਅਪਣਾ ਲੈਂਦੇ, ਫਿਰ ਇੱਕ ਨਸ਼ੇ ਦਾ ਰੂਪ ਲੈ ਲੈਂਦੀਆਂ ਹੈ। ਸੋ ਬਾਕੀ ਆਪਾਂ ਮੇਨ ਜੋ ਇੱਥੇ ਗੱਲ ਕਰਾਂਗੇ ਕਿ ਜੇਕਰ ਵਰਤ ਰੱਖਣਾ ਹੈ, ਵਰਤ ਵਿੱਚ ਆਪਾਂ ਸਭ ਜਾਣਦੇ ਹਾਂ, ਫਿਰ ਇੱਕ ਵਾਰ ਜਦੋਂ ਸਵੇਰ ਤੋਂ ਵਰਤ ਰੱਖ ਲਿਆ, ਉਦੋਂ ਬਾਅਦ ਵਿੱਚ ਕੁਛ ਵੀ ਨਹੀਂ ਖਾਣਾ ਪੀਣਾ ਹੁੰਦਾ। ਸੋ ਇਸ ਕਰਕੇ ਇਸ ਤਰ੍ਹਾਂ ਦੀ ਚੀਜ਼ ਤਾਂ ਬਿਲਕੁਲ ਵੀ ਨਹੀਂ ਵਰਤਣੀ ਹੈ। ਸੋ ਪੀਰਾਂ ਦਾ ਵਰਤ ਰੱਖ ਸਕਦੇ, ਇੱਕ ਦਿਨ ਲਈ ਤੁਸੀਂ ਇਹ ਚੀਜ਼ ਨੂੰ ਤਿਆਗਣਾ ਹੀ ਤੁਹਾਨੂੰ ਪਵੇਗਾ, ਛੱਡਣੀ ਪਵੇਗੀ। ਸੋ ਜੇਕਰ ਵਰਤ ਰੱਖਣਾ ਚਾਹੁੰਦੇ ਹੋ, ਜੇਕਰ ਵਰਤ ਦੇ ਵਿੱਚ ਪੀਓਗੇ ਤਾਂ ਫਿਰ ਵਰਤ ਰੱਖੇ ਦਾ ਕੋਈ ਵੀ ਲਾਭ ਨਹੀਂ, ਕੋਈ ਵੀ ਫਾਇਦਾ ਨਹੀਂ ਤੁਹਾਨੂੰ ਮਿਲੇਗਾ, ਕਿਉਂਕਿ ਵਰਤ ਜਿਹੜਾ ਸੁੱਚਮ ਦੇ ਨਾਲ ਹੀ ਰੱਖਿਆ ਜਾਂਦਾ ਆ। ਵਰਤ ਕਿਹਾ ਹੀ ਇਸ ਨੂੰ ਆ ਕਿ ਦਿਨ ਵਿੱਚ ਕੁਛ ਖਾਣਾ ਪੀਣਾ ਨਹੀਂ ਹੈ। ਸੋ ਜੇਕਰ ਇਸ ਤਰ੍ਹਾਂ ਦੀ ਚੀਜ਼ ਪੀਤੇ ਬਿਨਾਂ, ਤੁਸੀਂ ਸੇਵਨ ਕੀਤੇ ਬਿਨਾਂ ਨਹੀਂ ਰਹਿ ਸਕਦੇ, ਤਾਂ ਫਿਰ ਵਰਤ ਰੱਖੇ ਦਾ ਕੋਈ ਵੀ ਫਾਇਦਾ ਨਹੀਂ ਹੈ। ਸੋ ਜੇਕਰ ਵਰਤ ਰੱਖਣਾ ਹੈ ਪੀਰਾਂ ਦੇ ਨਾਮ ਦਾ, ਤਾਂ ਫਿਰ ਇਹ ਇੱਕ ਦਿਨ ਲਈ ਚੀਜ਼ ਤੁਹਾਨੂੰ ਨਹੀਂ ਵਰਤਣੀ ਚਾਹੀਦੀ।